ਮ ਰਮੇਸ਼ ਘਬਰ ਹਿੰਦੂ ਟੀਵੀ ਨਿਊਜ਼ ਕੋਰਟ ਕਬੂਰਾਪੰਗ ਤੁਹਾਨੂੰ ਦਿਖਾਣੇ ਆ ਲਾਈਵ ਤਸਵੀਰਾਂ ਫਰੀਦਕੋਟ ਥਾਣਾ ਸਿਟੀ ਨੂੰ ਬਹੁਤ ਵੱਡੀ ਸਫਲਤਾ ਹਾਸਲ ਮਿਲੀ ਹੈ ਜਿਸ ਦੇ ਵਿੱਚ 60 ਪੇਟੀਆਂ ਸ਼ਰਾਬ ਅੰਗਰੇਜ਼ੀ ਔਰ 90 ਲੀਟਰ ਜੋ ਸ਼ਰਾਬ ਹੈ ਨਜ਼ਾਇਜ਼ ਜਿਹੜੀ ਖੁੱਲੀ ਸ਼ਰਾਬ ਮਿਲੀ ਹੈ ਔਰ ਦੋਸ਼ੀ ਮਰਦ ਪਹਿਲਾਂ ਵੀ ਦੋ ਪਰਚੇ ਸ਼ਰਾਬ ਦੇ ਦਰਜ ਹੈ ਔਰ ਡੀਐਸਪੀ ਡੀ ਅਫਤਾ ਸਿੰਘ ਨੇ ਜੋ ਬਾਈਟ ਦਿੱਤੀ ਆ ਉਹਦੇ ਵਿੱਚ ਕੀ ਕਿਹਾ ਉਹ ਤੁਹਾਨੂੰ ਦਿਖਾਉਣੇ ਲੱਗੇ ਤੁਸੀਂ ਅਣ ਡਾਕਟਰ ਪ੍ਰਗਿਆ ਚੈਨ ਆਈਪੀਐਸ ਐਸਐਸਪੀ ਫੀਡਕੋਟ ਵਾਲੋ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਦੇ ਅੰਦਰ ਕੋਈ ਨਸ਼ਾ ਤਸਕਰ, ਉਸ਼ਰਾਬ ਤਸਕਰ, ਜਾਂ ਕੋਈ ਲੁੱਟਖੋ ਕਰਨ ਵਾਲਾ ਕੈਂਡੀਡਟ ਆ ਆਪਰੇਟ ਨਹੀਂ ਕਰਨਾ ਚਾਹੀਦਾ। ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ 'ਚ ਬੜੀ ਮਸਤੈਦ ਹੈ। ਤੇ ਬੜੇ ਮਨ ਨਾਲ ਕੰਮ ਕਰ ਰਹੀ ਹੈ। ਇਸੇ ਲਈ ਦੇ ਨਾਲ ਸਾਡੇ ਇੰਸਪੈਕਟਰ ਨੇ ਸੀਆਈਆਰ ਮਰਿੰਦਰ ਸਿੰਘ ਉਹਨਾਂ ਹੀ ਨਿਗਰਾਨੀ ਹੈ ਤੇ ਐਸਪੀ ਪਰਮੰਦਰ ਸਿੰਘ ਸਮੇਤ ਪੁਲਿਸ ਪਾਰਟੀ ਗਸਤਰੀ ਸੀਗੇ ਤੇ ਇਹਨਾਂ ਨੂੰ ਕਿਤਰਾ ਮਿਲੀ। ਮਨੋਜ ਕੁਮਾਰ ਇਹ ਸੁਣੋ ਪੁੱਤਰ ਜੀਤਰਾਮ ਨਿਊ ਕੈਂਟਰੋਡ ਫ੍ਰੀ ਕੋਡ ਦਾ ਰਹਿਣਾ ਹੁੰਦਾ ਹੈ ਵੀ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਦੇ ਵਿੱਚੰਦਾ ਅੱਧੀ ਇਹਨੂੰ ਇਤਰਾ ਮਿਲ ਜਾਨੇ ਨਿਗਰਾਨੀ ਕਰਨੀ ਸ਼ੁਰੂ ਕੀਤੀ ਹੈ ਤੁਹਾਨੂੰ ਗਿਆਨੀ ਜੈਲ ਸਿੰਘ ਐਵੇਂ ਨੂੰ ਫ੍ਰੀ ਕੋਡ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ ਇਹਨੂੰ ਕਾਬੂ ਕੀਤਾ ਜਦੋਂ ਇਹਨੇ ਸੱਚ ਕੀਤਾ ਕਿ ਮਕਾਨ ਦੇ ਵਿੱਚੋਂ 7 ਪੇਟੀਆਂ ਉਲਸਾ ਸੁਬੀ ਬੋਤਲਾਂ ਵਕ ਵਕ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰਮਾਂ ਦੇ ਵਿੱਚ 67 ਲੀਟਰ ਸ਼ਰਾਬ ਜਿਹੜੀ ਦੇਸੀ ਫਾਈਨ ਬਰਾਂਡ ਹੋਈ ਇੱਕ ਦੋ H20 ਕਾਰ ਬਰਾਂਡ ਹੋਈ ਹੈ ਇਹਦਾ ਕਾਨੂੰਨ ਮੁਕਦਮਾ ਨੰਬਰ 8 ਅੰਡਰ ਸੈਕਸ਼ਨ 43 ਪੀਐਸ ਸਿਟੀ ਫਰੀ ਰੋਡ ਦਰਜ ਕੀਤਾ ਗਿਆ ਇਹਦੇ ਰਿਕਾਰਡ ਦੀ ਪੜਤਾਲ ਕੀਤੀ ਜਾਂਦੇ ਖਲਾ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਅਕਸਾਈ ਦੇ ਦੱਜ ਨੇ ਇਹਨੂੰ ਕੋਰਟ ਚ ਪੇਸ਼ ਕਰਕੇ ਰਮਾੜਾ ਅਸਰ ਕੀਤਾ ਗਿਆ ਤੇ ਅਗਲੀ ਪੁੱਛਗਿਚ ਕਰਕੇ ਬੈਕਵਰਡ ਤੇ ਫਾਰਵਰਡ ਲੈ ਮੇਲੇ ਜਾਣਗੇ ਸਰ ਇਹ ਕਿਤੋਂ ਕਿਤੋਂ ਲੈ ਕੇ ਆਉਂਦਾ ਸੀ ਇਹ ਪੁਛਰੇਂ ਜੀ ਰਿਮਾਰਕ ਚੋਂ ਰਿਮਾਰਕ ਪੁੱਛ ਕੇ ਉਹਨਾਂ ਦੇ ਖਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ ਪਹਿਲੇ ਜਿਹੜੇ ਮੁਕੱਦਮੇ ਦਰਜ ਹੈਗੇ ਆ ਕਿੱਥੋਂ ਦੇ ਮੁਕੱਦਮੇ ਦਰਜ ਹੈ ਤੇ ਕਾਹਦੇ ਕਾਹਦੇ ਆ ਉਹ ਦੋਨੇ ਐਕਸਾਈਡ ਦੇ ਫ੍ਰੀ ਕੋਰਟ ਦਰਜ ਹੈ ਸਿਟੀ ਫ੍ਰੀ ਕੋਰਟ ਤੇ ਪਹਿਲਾਂ ਵੀ ਇਦਾਂ ਰੂਟ ਪਹਿਲਾਂ ਵੀ ਐਕਸਾਈਡ ਦੇ ਦਰਜ ਹੈ ਤੇ ਸਾਡੇ ਐਸਐਸਪੀ ਸਾਹਦੇ ਹਾਂ ਤਾਂ ਨਸ਼ੇ ਤੇ ਸਾਡੀ ਜ਼ਿਲ੍ਹੇ ਦੀ ਜ਼ੀਰੋ ਟੋਲਰੈਂਸ ਹੈ ਕਦੇ ਤੋਂ ਸ਼ਰਾਬ ਦੀ ਤਸਕਰੀ ਕਰ ਰਹੇ ਜੀ ਇਹਦੇ ਪਹਿਲਾ ਦੋ ਪਰਚੇ ਦਰਜ ਹੈ ਪਹਿਲੇ 1 ਸੇਕ ਮਹੀਨੇ ਕੀ ਖਸਾਲਦੋ ਗ੍ਰਿਪ ਕਰ ਰਿਹਾ ਕਮੇ ਪਰ ਸਾਡੀ ਪੁਲਿਸ ਮੁਸਤੈਦ ਹੈ ਜਿਵੇਂ ਵੀ ਸਾਨੂੰ ਪਤਾ ਲੱਗਦਾ ਅਸੀਂ ਨਾਲ ਦਿਨਾਂ ਤੋਂ ਕਾਨੂੰਨ ਫੈਕਸ਼ਨ ਲੈਣੇ ਸਰਗੀ ਦੀ ਬੈਕਗ੍ਰਾਉਂਡ ਕੀ ਹੈਗੀ ਹੈ ਪਹਿਲਾਂ ਸ਼ਰਾਦਾ ਕਮੀ ਕਰਦਾ ਜੀ ਪਹਿਲਾਂ ਇਹਨਾਂ ਨੇ ਸਿਰ ਹਟਲ ਵੀ ਖੋਲੇ ਵੈਸੇ ਇੱਕ ਲਾਂਚ ਵਾਸਤੇ ਵੀ ਹੈ